ਲਓ ਵੀ ਦੋਸਤੋ, ਤੁਸੀਂ ਕੱਲ੍ਹ ਦੇਖਿਆ, ਕੱਲ੍ਹ ਦੀ ਖਬਰ ਚੱਲੀ ਨਾ, ਲਾਈਵ ਚੱਲੀ ਜਾਂਦਾ ਸੀਗਾ, ਜੀਰਕਪੁਰ ਬਾਈਪਾਸ ਰੋਡ ਦੇ ਉੱਪਰ ਝੁੱਗੀਆਂ ਵਾਲੇ ਬੈਠੇ ਹੈਗੇ ਨਾ, ਵੀ ਉਹਨਾਂ ਨੇ ਪਚਵੰਜਾ ਲੱਖ ਦੀ ਜਿਹੜੀ ਲੁੱਟ ਕਰੀ ਹੈਗੀ, ਦੁਕਾਨ ਲੁੱਟੀ ਹੈ ਇੱਕ, ਉਹ 'ਚ ਮਹਿੰਗੇ ਮਹਿੰਗੇ ਆਈਫੋਨ ਸੀਗੇ, ਕਾਫੀ ਕੁਛ ਸੀ ਨਾ ਯਾਰ। ਦੇਖੇ ਵੀਡੀਓ ਵਿੱਚ, ਲਾਈਵ 'ਚ ਦੇਖਿਆ ਹੁਣ ਵੀ ਲੱਗ ਰਹੇ ਸੀ ਉਹ, ਅਤੇ ਸੀਲਬੰਦ ਡੱਬੇ ਉਹਨਾਂ ਕੋਲੇ ਐਂ ਬੋਤਲਾਂ 'ਚ ਕਬਾੜ ਦੇ ਵਿੱਚ ਪਏ ਸੀਗੇ। ਤਾਂ ਦੋਸਤੋ, ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਬਈ ਇਹ ਤੁਸੀਂ ਲਾ ਲਓ ਹਰੇਕ ਸ਼ਹਿਰ ਦੇ ਵਿੱਚ ਬੈਠੇ ਹੈਗੇ, ਬੁਢਲਾਡਾ, ਬਰੇਟਾ, ਮੂਨਕ, ਜਾਖਲ, ਸੁਨਾਮ, ਵੀ ਪੰਜਾਬ 'ਚ ਲੱਖ ਵੱਖ ਲੱਖ ਆਪਣੀਆਂ ਵੱਖ ਵੱਖ ਥਾਵਾਂ 'ਤੇ ਬਹੁਤ ਜ਼ਿਆਦਾ ਬੈਠੇ ਆ। ਉਹਨਾਂ ਕੋਲ ਦੇਖੋ ਬਈ, ਇੱਕ ਤਾਂ ਆਧਾਰ ਕਾਰਡ ਫੜਿਆ ਗਿਆ ਸੌ ਤੋਂ ਪਲੱਸ, ਨਜਾਇਜ਼ ਅਸਲਾ ਵੀ ਦੱਸਿਆ ਗਿਆ ਵੀ ਨਜਾਇਜ਼ ਅਸਲਾ ਉਹਨਾਂ ਕੋਲ ਅਸਲਾ ਵੀ ਹੋ ਸਕਦਾ ਹੈਗਾ। ਤਾਂ ਜਿਹੜਾ ਕਾਫੀ ਕੁਛ ਵੀ ਬਰਾਮਦ ਹੋਇਆ ਉਹਨਾਂ ਤੋਂ। ਤਾਂ ਆਉਂਦੇ ਕਿੱਥੋਂ ਯਾਰ ਇਹ ਨਾ, ਟਾਰਗੇਟ ਕਿਉਂ ਕਰਦੇ ਆ ਪੰਜਾਬ ਨੂੰ? ਤੁਸੀਂ ਦੇਖਿਆ ਹੋਣਾ ਆਪਣੇ ਪਿੰਡਾਂ ਦੇ ਵਿੱਚ ਇਹ ਸਾਧਾਂ ਵਾਲੇ ਚੋਲੇ ਜਿਹੇ ਪਾ ਕੇ ਬਈ ਛੋਟੀ ਉਮਰ ਦੇ ਹੁੰਦੇ ਨੇ, ਕਾਫੀ ਪਿੰਡਾਂ ਦੇ ਵਿੱਚ ਆਉਂਦੇ ਨੇਗੇ, ਦੁਪਹਿਰਾਂ ਨੂੰ ਫਿਰਦੇ ਹੁੰਦੇ ਨੇਗੇ। ਤਾਂ ਇਹ ਕੀ ਕਰਦਾ, ਆਪਾਂ ਦੇਖਦੇ ਹਾਂ ਵੀਡੀਓ ਨੋਰਮਲੀ, ਉਹਦੇ ਵਿੱਚ ਕੀ ਹੁੰਦਾ ਗਾ, ਘਰਾਂ 'ਚ ਵੜ ਜਾਂਦੇ ਨਾ, ਦੇਖ ਲੈਂਦੇ ਆ, ਭੀਖ ਮੰਗਣ ਦਾ ਇੱਕ ਡਰਾਮਾ ਹੁੰਦਾ ਨਾ ਬਈ ਆਟਾ ਪਾਓ, ਦਾਲ ਪਾ ਦਿਓ ਨਾ। ਤਾਂ ਉਹਦੇ ਵਿੱਚ ਕੀ ਹੁੰਦਾ ਬਈ, ਦੇਖ ਲੈਂਦੇ ਨੇ ਇੱਕ ਵੀ ਹਾਂ ਘਰੇ ਇੱਕ ਜਣਾ ਜਾਂ ਦੋ ਜਣੇ ਬੁੜੀਆਂ ਨੇਗੀਆਂ, ਤਾਂ ਬੁੜੀਆਂ ਵੀ ਕਿੰਨਾ ਕਿ ਚਾਰ ਚਾਰ ਪੰਜ ਪੰਜ ਦੀ ਟੋਲੀ ਹੁੰਦੀ ਹੈ, ਮੋਟਰਸਾਈਕਲਾਂ ਦੇ ਹੁੰਦੇ ਨੇ, ਟੈਂਕੀ ਇਹਨਾਂ ਦੀਆਂ ਫੁੱਲ ਹੁੰਦੀਆਂ ਨੇਗੀਆਂ। ਤੁਸੀਂ ਚੈੱਕ ਵੀ ਕਰ ਲਿਓ ਕਿਤੇ, ਆਪਣੇ ਪਿੰਡਾਂ 'ਚ ਖੜ੍ਹੇ ਹੁੰਦੇ ਆ ਮੋਟਰਸਾਈਕਲ ਕਦੇ ਜਗ੍ਹਾ 'ਤੇ ਖੜ੍ਹਾ ਕੇ ਪਿੰਡਾਂ 'ਚ ਫੇਰੀ ਕਰਨ ਵਗ ਜਾਣਗੇ, ਆਟਾ ਦਾਲ ਮੰਗਣ, ਖੰਡ ਖੁੰਡ ਚਾਹ ਜੋ ਵੀ ਕੁਛ ਵੀ ਅੜਦੇ ਇਹਨਾਂ ਨੂੰ ਯਾਰ। ਤਾਂ ਜਿੱਥੇ ਇਹਨਾਂ ਨੂੰ ਪਤਾ ਲੱਗਦਾ ਵੀ ਉੱਥੇ ਵੀ ਹੈ ਨਹੀਂ ਘਰੇ ਕੋਈ ਜਾਂ ਇਕੱਲਾ ਹੈਗਾ ਜਾਂ ਘਰ ਸੁੰਨਾ ਜਿੰਦਾ ਲੱਗਿਆ, ਤਾਂ ਉਹ ਘਰਾਂ 'ਚ ਟ- ਟੱਪ ਕੇ ਲੁੱਟ ਖੋਹ, ਸੋਨਾ ਚੋਰੀ ਜਾਂ ਕੁਛ ਵੀ ਜੋ ਜੋ ਵੀ ਘਰ ਸਮਾਨ ਪਿਆ ਸਾਰਾ ਚੱਕਦੇ ਆ। ਤਾਂ ਦੋਸਤੋ ਇਹੀ ਵੀ ਜੇ ਆਪਣੇ ਪਿੰਡਾਂ ਦੇ ਵਿੱਚ ਵੀ ਇਹ ਵੜਦੇ ਆ, ਕਿਤੇ ਦੀਂਹਦੇ ਆ, ਤਾਂ ਸਰਪੰਚ ਸਾਹਿਬ ਜਿਵੇਂ ਹੋਰ ਪਿੰਡ ਦੇ ਮੂਹਰੇ ਉਹ ਨੇਗੇ ਆਗੂ ਬੰਦੇ ਹੈ ਨਾ, ਉਹਨਾਂ ਨੂੰ ਵੀ ਰੋਕਣਾ ਚਾਹੀਦਾ ਇਹਨਾਂ ਨੂੰ ਵੀ ਪਿੰਡਾਂ 'ਚ ਨਾ ਵੜਨ ਦਿੱਤਾ ਜਾਵੇ। ਤਾਂ ਪੰਜਾਬ ਸਰਕਾਰ ਨੂੰ ਬੇਨਤੀ ਹੈ ਵੀ ਇਹ ਜਿੱਥੇ ਵੀ ਜਗ੍ਹਾ ਇਹਨਾਂ ਦੀ ਵਿਹਲੀ ਮਿਲਦੀ ਹੈ ਉੱਥੇ ਦੱਬ ਲੈਂਦੇ ਆ। ਨਾ ਇਹਨਾਂ ਕੋਲੇ ਕੋਈ ਸਹੀ ਆਧਾਰ ਕਾਰਡ ਹੈ, ਆਪਣੇ ਵਰਗਾ ਇੱਕ ਆਧਾਰ ਕਾਰਡ ਨਹੀਂ ਬਣਦਾ, ਇਹਨਾਂ ਦੇ ਪਤਾ ਨਹੀਂ ਕਿੰਨੇ ਕੁ ਆਧਾਰ ਕਾਰਡ ਬਣਵਾ ਰੱਖਿਆ, ਨਾ ਇਹਨਾਂ ਕੋਲ ਰਜਿਸਟਰੀ ਹੈ ਕੋਈ। ਜਿੱਥੇ ਵਿਹਲੀ ਜਗ੍ਹਾ ਮਿਲ ਗਈ ਉੱਥੇ ਦੱਬ ਲਈ, ਉੱਥੇ ਬਹਿ ਜਾਂਦੇ ਇਹ ਤਾਂ। ਤਾਂ ਇਹੀ ਬੇਨਤੀ ਕਰਦੇ ਹਾਂ ਵੀ ਆਪਾਂ ਮਾਨ ਸਰਕਾਰ ਨੂੰ ਵੀ ਇਹਨਾਂ ਦੇ ਵੀ ਸ਼ਿਕੰਜਾ ਮਾੜਾ ਜਿਹਾ ਕਸੋ ਹੈ ਨਾ, ਵੀ ਕਿੱਥੋਂ ਕਿੱਥੋਂ ਕੀ ਵਾਰਦਾਤ ਕਰਕੇ ਕੋਈ ਸਾਡੇ ਮੋਟਰਾਂ ਚੋਰੀ ਹੁੰਦੀਆਂ, ਟਰਾਂਸਫਾਰਮਰ ਚੋਰੀ ਹੁੰਦੇ ਹੈਗੇ, ਸਾਨੂੰ ਕੀ ਪਤਾ ਕੌਣ ਆ, ਕਿੱਥੋਂ ਆਉਂਦੇ ਆ ਇਹ।
ਤਾਂ ਇਹਨਾਂ ਦੇ ਵੀ ਬਾਈ ਕੇ, ਠੀਕ ਹੈ, ਜਿਹੜੀ ਵੀ ਸ਼ਿਕੰਜਾ ਕੱਸਿਆ ਜਾਵੇ ਇਹਨਾਂ ਦਾ, ਇਹਨਾਂ ਦੀ ਕਾਰਵਾਈ ਹੋਵੇ, ਇਹਨਾਂ ਦੀ ਪੁੱਛ ਪੜਤਾਲ ਹੋਵੇ ਕਿੱਥੋਂ ਉਹਨਾਂ ਦਾ। ਕੱਲ੍ਹ ਨੂੰ ਕੋਈ ਵੱਡੀ ਵਾਰਦਾਤ ਕਰਕੇ ਪੰਜਾਬ 'ਚ ਬਾਹਰ ਲੰਘ ਗਏ, ਆਪਾਂ ਕਿੱਥੋਂ ਫੜ ਲਾਂਗੇ ਇਹਨਾਂ ਨੂੰ? ਇਹਨਾਂ ਕੋਲ ਨਾ ਕੋਈ ਰਜਿਸਟਰੀ ਹੈ, ਕੋਈ ਹੋਰ ਨਹੀਂ। ਸਾਡੇ ਆਪਣੇ ਇੱਥੇ ਆਲੇ ਦੁਆਲੇ ਦੇਖ ਲਓ ਤੁਸੀਂ, ਸੁਨਾਮ ਬੈਠੇ ਨਾਲੇ ਦੇ ਕਿੰਨੇ ਬੈਠੇ ਹੈਗੇ, ਸਾਰੇ ਪਾਸੇ ਬੈਠੇ ਆ। ਕੋਈ ਕਿੱਥੋਂ ਨਵਾਂ ਬੰਦਾ ਆਉਂਦਾ, ਕੋਈ ਜਾਂਦਾ, ਪਤਾ ਹੀ ਨਹੀਂ ਲੱਗਦਾ ਗੱਲਬਾਤ ਦਾ। ਤਾਂ ਇਹ ਸੀ ਵੀ ਪਿੰਡਾਂ 'ਚ ਵੀ ਇਹਨਾਂ ਨੂੰ ਘਰੇ ਰੱਖਿਆ ਕਰੋ ਵੜਨ ਦਾ। ਘਰੇ ਜੇ ਬੁੜੀਆਂ ਨੇ, ਉਹਨਾਂ ਨੂੰ ਕਿਹਾ ਕਰੋ ਵੀ ਹਾਂ, ਸਾਰਾ ਪਰਿਵਾਰ ਆਪੇ ਘਰੇ, ਸਾਡੇ ਘਰੇ ਅਸੀਂ ਕੁਛ ਨਹੀਂ ਪਾਉਂਦੇ, ਤਾਂ ਬਾਹਰ ਡੱਕਰਿਆ ਕਰੋ ਉਹਨਾਂ ਨੂੰ। ਬਹੁਤ ਥਾਵਾਂ 'ਤੇ ਲੁੱਟਾਂ ਖੋਹਾਂ ਹੁੰਦੀਆਂ ਨੇ, ਠੀਕ ਹੈ, ਹੋਈ ਜਾਂਦੀਆਂ ਨੇ, ਇਹਨਾਂ ਦਾ ਕਿਹੜਾ ਕੰਟਰੋਲ ਹੈ ਕੋਈ। ਰਾਤਾਂ ਨੂੰ ਟਰਾਂਸਫਾਰਮ ਚੋਰੀ, ਤਾਰਾਂ ਚੋਰੀ ਵੱਢ ਕੇ ਲੈ ਕੇ, ਕੁਛ ਵੱਢ ਕੇ ਲੈ ਗਏ। ਨਸ਼ਾ ਇਹਨਾਂ ਕੋਲ ਹੁੰਦਾ ਗਾ, ਨਸ਼ਾ ਇਹ ਵੇਚਦੇ ਹੈ ਨਾ। ਅਤੇ ਆਪਣੀ ਕੋਈ ਦੁਸ਼ਮਣੀ ਨਹੀਂ ਨਾਲ ਵੀ ਹਾਂ ਵੀ ਉਹ ਕਰ ਦਿਆਂਗੇ। ਤਾਂ ਵੀ ਜਿਹੜੇ ਵਾਰਦਾਤਾਂ ਹੁੰਦੀਆਂ ਦਿਨੋਂ ਦਿਨ ਦੇ ਦਿਨ, ਇਹ ਇਹਨਾਂ ਦੇ ਉਹ ਕੋਈ ਇਹਨਾਂ ਦੇ ਪ੍ਰੂਫ ਲੈਤੇ ਜਾਣ ਕੋਈ ਜਾਂ ਕਿੰਨਾ ਸਿਸਟਮ ਕਰਿਆ ਜਾਵੇ, ਤਾਂ ਜਿਹੜੇ ਆਪਣੇ ਪੰਜਾਬ 'ਚ ਨਾ ਵਾਰਦਾਤਾਂ ਹੋਣ, ਬਚਾਅ ਹੋ ਜੇ ਨਾ। ਧੰਨਵਾਦ ਦੋਸਤੋ।